ਲੈ ਲਾ ਦਵਾਈ ਜਿਵੇਂ ਕਹਿੰਦਾ, ਨਹੀਂ ਖੁੰਡਾ ਮਾਰੂ ਇਹ ਢੂਹੀ ਚ ਤੇਰੇ।
ਓਏ ਉਹ ਆਉਂਦਾ ਬਾਬਾ, ਓਏ ਦਵਾਈ ਦਵਾਨੇ ਆ, ਤੂੰ ਕਹੀ ਜਾਂਦਾ ਸੀਗਾ ਔਖਾ ਹੋਈ ਜਾਂਦਾ ਰਹਿਣਾ ਐਵੇਂ ਐਡੇ ਢਿੱਡ ਨਾਲ। ਬੋਲ ਮਾਰ ਬਾਬੇ ਨੂੰ। ਓਏ ਉਹ ਸੱਪ ਹੈਗਾ, ਉਹਨੂੰ ਬੋਲ ਮਾਰਨਾ ਉਹਨੂੰ, ਜੋਗੀ ਨੂੰ ਬੋਲ ਕੇ ਮਾਰ।
ਆ ਗਏ, ਆ ਗਏ ਨਾ।
ਆਇਆ ਬਾਬਾ ਆਇਆ।
ਕੀ ਹਾਲ ਏ?
ਹਾਲ ਤਾਂ ਮੰਦੇ ਹੀ ਨੇ, ਬਹਿ ਜਾ।
ਮੰਦੇ ਹਾਲ ਏ।
ਮੰਦੇ ਹਾਲ ਆ, ਉਹ ਇੱਟ ਲੈ ਲਾ, ਚੱਕ ਲਾ।
ਇੱਟ ਤਾਂ ਲੈ ਲਾਂਗੇ, ਕੋਈ ਗੱਲ ਨਹੀਂ। ਹੋਰ ਸੁਣਾ।
ਹੋਰ ਤਾਂ ਮੈਂ ਤੈਨੂੰ ਕਵਿਸ਼ਰੀ ਸੁਣਾ ਦਿਆਂ, ਦਵਾਈ ਦੇਖ ਲੈ ਇਹਦੇ ਵਾਸਤੇ।
ਇਹ ਤਾਂ ਡਾਊਨ ਹੈ ਜੀ।
ਸਿਹਤ ਡਾਊਨ ਆ, ਢਿੱਡ ਹੀ ਵਧੀ ਜਾਂਦਾ ਕੱਲਾ ਦੇਖ।
ਖਾਂਦਾ ਪੀਂਦਾ ਨਹੀਂ ਕੁਛ ਮੈਨੂੰ।
ਖਾਂਦਾ ਸਾਰਾ ਕੁਝ ਖਾ ਜਾਂਦਾ ਜਿੰਨਾ ਪਿਆ ਹੁੰਦਾ।
ਇਹਨੂੰ ਲੱਗਦਾ ਨਹੀਂ ਖਾਇਆ ਪੀਆ।
ਕਾਹਨੂੰ ਨਹੀਂ ਲੱਗਦਾ ਕਿੰਨੀ ਸਿਹਤ ਕਮਜ਼ੋਰ ਹੈ ਇਹਦੀ।
ਦਿਖਾ ਤੇਰੀ ਨਬਜ਼, ਆ ਨਬਜ਼ ਤੇਰੀ। ਤੇਰੇ ਪੇਟ ਦੇ ਵਿੱਚ ਗਰਮਾਇਸ਼ ਹੈ, ਗਰਮੀ ਲੀਵਰ ਜਿਹਨੂੰ ਕਹਿ ਦੇ। ਸਵੇਰੇ ਪਿਸ਼ਾਬ ਮੱਚ ਕੇ ਆਉਂਦਾ, ਖਾਇਆ ਪੀਆ ਲੱਗਦਾ ਨਹੀਂ ਤੈਨੂੰ। ਘਰ ਦੇ ਵਿੱਚ ਤਾਂ ਬੜਾ ਕੁਛ ਹੈ ਖਾਣ ਨੂੰ, ਇਸੇ ਕਰਕੇ ਤਾਂ ਸੁੱਕਿਆ ਪਿਆ, ਕੰਨ ਤੇਰੇ ਬਾਹਰ ਆਏ ਪਿਆ, ਲੱਤਾਂ ਕਿਵੇਂ ਹੋਈਆਂ। ਤੈਨੂੰ ਖਾਇਆ ਪੀਆ ਗਰਮਾਇਸ਼ ਹੈ ਤੇਰੇ ਪੇਟ ਦੇ, ਲੀਵਰ ਦੇ ਵਿੱਚ ਗਰਮੀ ਹੈ। ਜੜੀ ਬੂਟੀ ਦੇ ਦਈਏ ਤੈਨੂੰ, ਪੈਸੇ ਲੱਗਣੇ।
ਦੇਖ ਲੈ ਬਾਬਾ ਤੇਰੇ ਨਾਲੋਂ ਕਿੰਨਾ ਚੰਗਾ ਭਲਾ, ਕਿੰਨਾ ਤਕੜਾ ਸਰੀਰ ਆ ਬਾਬੇ ਦਾ, ਤੂੰ ਤਾਂ ਜਮੀ ਸੁੱਕਿਆ ਪਿਆ।
ਤੂੰ ਤਾਂ ਸੁੱਕ ਕੇ ਪਤੰਦਰਾ ਜਮ ਬੀੜੀਆਂ ਵਰਗੀਆਂ ਲੱਤਾਂ ਹੋਈਆਂ ਪਈਆਂ ਤੇਰੀਆਂ। ਹਾਂ, ਇਸੇ ਕਰਕੇ ਤਾਂ ਤੈਨੂੰ ਕਹਿਣਾ ਜੜੀ ਬੂਟੀ ਦੇਵਾਂਗੇ ਤੈਨੂੰ। ਖੁਰਕ ਹੋ ਗਈ। ਹੋਰ ਰੋਟੀਆਂ ਇਹ 15 ਖਾਂਦਾ, ਲੱਗਦੀਆਂ 3 ਮਹੀਨੇ।
ਦੇਖੀ ਬਾਬੇ ਦੇ ਨਾਲ ਮਾਰੀ।
ਪਤੰਦਰ ਦਾ ਬਲੱਡ ਵੱਧਦਾ, ਬੀਪੀ ਦੀ ਵੀ ਗੋਲੀ ਦੇ ਦਿਆਂਗੇ।
ਹੈਗੀ ਬਾਬਾ?
ਦੇਸੀ ਦਵਾਈ ਹੈਗੀ ਹੈ, ਆਕਰ ਬੁੰਡੀ ਇਹਦੇ ਵਿੱਚ, ਸ਼ੱਕਰ ਚੁੰਡੀ ਇਹਦੇ ਵਿੱਚ, ਦੋਨਾਂ ਨੂੰ ਮਿਲਾ ਕੇ ਕਰਕੁੰਡੀ ਬਣਾ ਦੇਣੀ।
ਕੀ ਦਵਾਈ? ਕਰਕੁੰਡੀ ਦੇ ਦੇ ਫਿਰ ਬਾਬਾ ਇਹਨੂੰ।
ਕਰਕੁੰਡੀ ਦੇਣੀ ਪਊ, ਨਹੀਂ ਫਿਰ ਤੈਨੂੰ ਖੁੰਡੀ ਚੱਕਣੀ ਪੈਣੀ।
ਖੁੰਡੀ ਤੂੰ ਖੁੰਡੀ ਤਾਂ ਕਿਹੜੀ ਖੁੰਡਾ ਹੀ ਚੱਕੀ ਫਿਰਦਾ, ਬਾਹਲੀ ਭੈੜੀ ਖੁੰਡਾ ਚੱਕੀ।
ਇਹ ਤਾਂ ਹੈ ਨਾ, ਕਈ ਵਾਰ ਜਿਵੇਂ ਹੁਣ ਦਵਾਈ ਦਿੰਨੇ ਅਸੀਂ, ਨਹੀਂ ਲੱਗਦੀ, ਬੰਦਿਆਂ ਵਾਸਤੇ ਦਵਾਈ ਹੈ, ਜਿਵੇਂ ਪਸ਼ੂਆਂ ਨੂੰ ਦਵਾਈ ਕਈ ਵਾਰੀ ਦੇ ਦਿੰਨੇ, ਉਹ ਫਿਰ ਇਹ ਖੁੰਡੇ ਨਾਲ ਲੋਟ ਕਰਨਾ ਪੈਂਦਾ। ਖੁੰਡਾ ਬੜਾ ਚੰਗਾ ਦੇ, ਬਾਹਰੋਂ ਮੰਗਾਇਆ,
ਬਾਹਰੋਂ ਕਿੱਥੋਂ ਮੰਗਾ ਲਿਆ ਇਹ ਤੂੰ?
ਇਹ ਬਹਿਣੀਵਾਲ ਤੋਂ ਮੰਗਾਇਆ।
ਅੱਛਾ ਅੱਛਾ
ਉੱਥੇ ਨਾਥ ਆਪਣੀ ਟੋਲੀ ਬੈਠੀ ਆਪਣੀ।
ਅੱਛਾ, ਠੀਕ ਹੈ। ਟੋਲੀ ਬੈਠੀ ਹੈ ਤੇ ਤੂੰ ਕਿਵੇਂ ਟੋਲੀ ਚੋਂ ਵਿਛੜਿਆ ਲੱਗਦਾ ਮੈਨੂੰ,
ਹਾਂ, ਉਹਨਾਂ ਨੇ ਪਜਾ ਤਾ,
ਕੁੱਟ ਕੇ ਕੱਢਿਆ ਲੱਗਦਾ।
ਛੇਤਰਾ ਨਾਲ ਦਬਾ ਲਿਆ। ਹੁਣ ਇਹਨੂੰ ਦੱਸ।
ਹੁਣ ਇਹਨੂੰ ਚੰਗੀ ਦਵਾਈ ਦੇ ਦੀ ਕਿਤੇ ਉਹ ਵੀ ਤੈਨੂੰ ਛਿੱਤਰਾਂ ਨਾਲ ਨਾ ਦਵਾ ਲੈਣਾ ਪੈ ਜੇ।
ਨਹੀਂ ਨਹੀਂ, ਇਹਦੇ ਵਾਸਤੇ ਬੜੀ ਚੰਗੀ ਦਵਾਈ। ਨਹੀਂ, ਤੈਨੂੰ ਨਾਲ ਤੈਨੂੰ ਉਹ ਕਰਕੁੰਡੀ ਦੇ ਦਿਆਂਗੇ, ਤੈਨੂੰ ਕਰਕੁੰਡੀ ਦੇ ਦਿਆਂਗੇ, ਕੋਈ ਗੱਲ ਨਹੀਂ, ਗਰਮ ਹੁੰਦਾ।
ਹਾਂ, ਉਹ ਕੋਈ ਨਹੀਂ, ਕੋਈ ਨਹੀਂ, ਉਧਰ ਨਾ ਦੇਖ, ਉਧਰ ਨਾ ਦੇਖ, ਕੋਈ ਨਹੀਂ, ਬਚ ਕੇ ਰਹੀ ਬਾਬਾ, ਕਿਤੇ ਤੇਰੇ ਵਾਲਾ ਖੁੰਡਾ ਤੇਰੇ ਦੀ ਵਰਨ ਲੱਗ ਜੇ।
ਜੇ ਇਹਨੂੰ ਸੰਗਲ ਲਵਾ ਦੀ ਇੱਕ
ਅੰਕਲ ਮੈਨੂੰ ਤੈਨੂੰ ਨਾ ਲਾਉਣਾ ਪੈ ਜੇ।
ਦਵਾਈ ਦੇ ਨਾਲ ਲੱਗਣਾ,
ਚੱਲ ਬਾਬਾ ਐਂ ਕਰ ਫਿਰ, ਆ ਬਣਾ ਕੇ ਦੇ ਦੇ ਸਾਨੂੰ ਦਵਾਈ ਇਹਦੀ, ਪੁੜੀਆਂ ਬਣਾ ਦੇ।
ਪੁੜੀਆਂ ਬਣਾ ਦੇ।
ਖਾ ਲੇਗਾ ਚੱਪਲਾਂ? ਠੀਕ ਹੈ। ਇਹਦੀ ਵੀ ਭਰਪੂੰਡੀ ਪਾ ਦਿਆਂਗੇ ਵਿੱਚ ਥੋੜੀ ਜੀ।
ਕੋਈ ਨਹੀਂ, ਕੋਈ ਨਹੀਂ। ਭੁੰਡੀ ਪਾ ਦੇ ਤੇ ਇਹਨੂੰ ਐਂ ਜੇ ਕਰਨ ਨੂੰ ਹਟਾ ਯਾਰ।
ਇਹ ਜੇ ਕਰਨ ਨੂੰ ਹਟਾ ਦਿੰਦੇ। ਇਹ ਇਹਦੇ ਢੂਹੀ ਤੇ ਮਿਲਣੀ ਆ, ਢੂਹੀ ਤੇ ਮਿਲਣੀ ਆ ਇਹਦੇ।
ਇਹ
ਬਲੱਡ ਸਹੀ ਹੋ ਜੂ, ਸਭ ਕੁਝ ਸਹੀ ਹੋ ਜੂ। ਗਦੈਲੇ ਵਰਗੀ ਢੂਹੀ ਤੇ ਜਦੋਂ ਮਸਲੇਗਾ ਸਭ ਸੈੱਟ ਹੋ ਜਾਣਾ ਤੇਰਾ। ਨਸਾਂ ਚੱਲ ਪੈਣੀਆਂ, ਧਮਣੀਆਂ ਤੇਰੀਆਂ ਰੁਕੀਆਂ ਪਈਆਂ, ਕੋਸ਼ਿਕਾਵਾਂ ਦੇ ਵਿੱਚ ਪਾਣੀ ਪਿਆ। ਸੱਪ ਕਹਿੰਦਾ ਸੱਪ ਦਿਖਾ ਦਿੰਦੇ ਆ, ਕਾਲਾ ਸੱਪ ਹੀ ਆਪਣੇ ਕੋਲੇ।
ਤੇਰੇ ਨੂੰ ਵੀ ਕਾਲਾ ਵਾ ਤੇ ਸੱਪ।
ਏਦਾਂ ਨਹੀਂ ਕਹੀਦਾ ਨਾਥਾਂ ਨੂੰ। ਇਹ ਰੰਗ ਪੱਕਾ ਹੀ ਕਾਲਾ ਨਹੀਂ ਹੈ।
ਸੱਪਾਂ 'ਚ ਰਹਿ ਰਿਹਾ, ਕਾਲੇ ਸੱਪਾਂ 'ਚ ਰਹਿ ਰਿਹਾ, ਕਾਲਾ ਹੋ ਗਿਆ।
ਸੱਪਾਂ ਦਾ ਜਦੋਂ ਅਸੀਂ ਜ਼ਹਿਰ ਕੱਢਦੇ ਆ ਨਾ, ਜ਼ਹਿਰ ਪੀਂਦੇ ਆ, ਉਹਦੇ ਨਾਲ ਸਾਡੇ ਰੰਗ ਦਾ ਫਰਕ ਪੈ ਜਾਂਦਾ। ਕੀ ਚੱਬਣ ਡਿਆ?
ਕੀ ਖਾ ਗਿਆ? ਬਾਬੇ ਦੀ ਜੜੀ ਬੂਟੀ ਤਾਂ ਨਹੀਂ ਖਾ ਗਿਆ?
ਜੜੀ ਬੂਟੀ ਦੇ ਵਾਸਤੇ ਤਿਆਰ ਕੀਤੀ ਹੈ।
ਹਾਂ ਕਰ, ਜੜੀ ਬੂਟੀ ਤਾਂ ਨਹੀਂ ਖਾ ਗਿਆ ਬਾਬੇ ਦੀ?
ਮੂੰਹ 'ਚ ਤਾਂ ਜਗ੍ਹਾ ਹੀ ਹੈ ਨਹੀਂ, ਜੀਭ ਹੀ ਆਈ ਪਈ ਹੈ ਸਾਰੇ ਮੂੰਹ 'ਚ। ਦਵਾਈ ਕਿੱਥੋਂ ਦੀ ਪਕਾਉਂਗਾ? ਕੋਈ ਨਹੀਂ।
ਠੀਕ ਹੈ।
ਠੀਕ ਹੈ।
ਓਏ ਓਏ ਮਾਂ।
ਓਏ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਬੱਚਾ।
ਬਾਬੇ
ਓ ਮਾਮਾ ਆਇਆ ਬਾਈ।
ਓਏ ਐਂ ਤਾਂ ਕਰਤਾ, ਬਾਬੇ ਨੂੰ ਕੁੱਟਣ ਵਾਸਤੇ ਸੱਦਿਆ ਉਰੇ।
ਕੋਈ ਨਹੀਂ, ਬੱਚਾ ਬੱਚਾ।
ਓ ਦਈ ਦੇ ਬਾਬਾ, ਦਈ ਦੇ।
ਦਵਾਈ ਲੈ ਲਾ।
ਦਵਾਈ ਦੇ ਦੇ।
ਬਾਬੇ ਨੂੰ ਜ਼ੁਕਾਮ ਵੀ ਲੱਗਿਆ ਪਿਆ ਕਦੋਂ ਦਾ ਯਾਰ, ਐਂ ਸੁਰ ਸੁਰ।
ਓ ਬਾਬਾ।
ਥੌਲਾ ਪਾਵਾਂਗੇ, ਥੌਲਾ ਵੀ ਜਾਣਦੇ ਆ ਬਾਬੇ।
ਤੂੰ ਲੈ।
ਫੂਕ ਮਾਰ। ਤੂੰ ਤਾਂ ਐਂ ਕਰਨ ਲੱਗ ਗਿਆ ਜਿਵੇਂ ਕਿਰਲੀ ਭਜਾਉਂਦੇ ਹੁੰਦੇ ਆ। ਚੱਜ ਨਾਲ ਫੂਕ ਮਾਰ, ਫੂਕ ਕਰਕੇ।
ਯਾ।
ਕਹਿ ਚਲੇ ਮੰਤਰ।
ਜੀ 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 ਤੋਲਾ।
ਫੁਰੇ ਬਾਦਸ਼ਾਹ।
ਬਸ਼ਿਆ।
ਬਾਦਸ਼ਾਹ ਬੇਗੀ ਵਾਲਾ ਨਹੀਂ।
ਪੱਕੀ ਆ।
ਬਾਦਸ਼ਾਹ ਪੱਕੀ ਦਾ।
ਪੱਕੀ ਆ।
ਚਲੇ ਮੰਤਰ ਫੁਰੇ ਬਾਦਸ਼ਾਹ, ਆਜਾ ਚਰਕਿੰਡੀ ਵੜ ਜੇ ਗਰਕਿੰਡੀ, ਤੜਕੇ ਤੈਨੂੰ ਨਾ ਆਵੇ ਲੀਂਡੀ। ਇਹ ਕਹਿ, ਕਹਿ ਦੇ।
ਉਹ ਜੀ ਜੀ ਦੇ ਮਾਦੂ ਇੱਕ।
ਇੱਕ ਤੈਨੂੰ ਸੀਸੀ ਦੇਵਾਂਗੇ। ਆ ਜਾ ਚਰਕਿੰਡੀ, ਮੈਨੂੰ ਨਾ ਆਵੇ ਤੜਕੇ ਲੀਂਡੀ, ਦਵਾਈ ਕੰਮ ਕਰ ਕਹਿ।
ਕੀ ਕਹੀ ਜਾਂਦਾ ਬਾਬਾ?
ਸਹੀ ਲੈ।
ਹਾਂ, ਤੂੰ ਹੱਥ ਕਰ।
ਓਏ ਕਹਿੰਦਾ ਪਹਿਲਾਂ ਤੂੰ ਤਾਂ ਦਵਾਈ ਲੈ ਲੈ।
ਮਾਮਾ ਇਹ ਤੂੰ ਲੈ।
ਇਹ ਤਾਂ ਉਲਝਾ ਤਾਂ ਕੰਮ ਹੈ।
ਆ ਤੇਰੇ ਕੁੰਡੇ ਵਰਗਾ ਸਰੀਰ ਹੋਇਆ ਪਿਆ।
ਆ ਗਿਆ। ਬੜੇ ਬੜੇ ਆ ਗਏ।
ਇਹ ਦਵਾਈ ਕੁੜੀਆਂ ਤੇਰੇ ਵਾਸਤੇ ਬਣਾਈ ਹੈ।
ਤੂੰ ਲੈ ਆ, ਤੂੰ ਲੈ।
ਹੁਣ ਤੂੰ ਹੀ ਲੈ ਲੈ ਭਰਾਵਾ।
ਇਹ ਤਾਂ ਲੜਨ ਵਾਸਤੇ ਸੱਦਿਆ ਮੈਂ।
ਉਹ ਕਹਿੰਦਾ ਤੂੰ ਤਾਂ ਲੈ ਲੈ।
ਤੂੰ ਤਾਂ ਸਿਆਣਾ ਹੈ ਬੰਦਾ, ਸਮਝਾ ਇਹਨੂੰ।
ਤੇਰੇ ਮੈਂ ਬਥੇਰਾ ਸਮਝਾਇਆ ਤਾਂ ਐ ਕਹਿੰਦਾ ਵੀ ਤੂੰ ਵੀ ਲੈ ਲੈ ਦਵਾਈ, ਤੇਰੇ ਖੁੰਡੇ ਵਰਗਾ ਸਰੀਰ ਹੋਇਆ ਪਿਆ।
ਆਹੋ।
ਇਹ ਖੁੰਡੇ ਵਰਗਾ ਸਰੀਰ ਬਣਾਇਆ ਹੀ।
ਆਹ ਇਹ
ਬੁਲਬੁਲੇ ਵਾਂਗੂ ਫੁੱਲਿਆ ਪਿਆ ਪਤੰਦਰਾ, ਤੇਰੇ ਵਾਸਤੇ ਇੰਨੀ ਤਕੜੀ ਦਵਾਈ ਤਿਆਰ ਕੀਤੀ ਹੈ, ਤੂੰ ਕੰਮ ਖਰਾਬ ਕਰਤਾ ਹੀ ਸਾਰਾ।
ਇਹ ਤੂੰ ਲੈ ਆ ਲੈ।
ਇਹਦੇ ਨਾਲ ਹਵਾ ਨਿਕਲਣੀ ਤੇਰੀ, ਜਿਹੜਾ ਐਂ ਕਰਦਾ ਹੈ।
ਉਹ ਤੂੰ ਲੈ ਲੈ ਦਵਾਈ, ਫੜਾ ਉਰੇ ਬਾਂਹ ਦੇ ਆ ਚੱਕ ਇਹ
ਇਹ ਬਾ ਇਹ ਆਬੇ ਇਹ ਉਹ ਕਹਾਂ ਬਣੇ ਇਹ ਆ ਹਾਂ ਭਾਈ ਹਾਂ ਕੀ ਹੈ
ਰੱਖ ਨਬਜ ਦੇਖ ਇਹਦੀ,
ਗਰਮ ਹੋ ਗਿਆ।
ਹਾਂ ਹਾਂ ਓਹੋ ਇਹ
ਗਰਮ ਹੋ ਗਿਆ ਮੇਦੇ ਚ ਗਰਮ ਐਸਾ।
ਹੈਗੀ।
ਆ ਬਾ ਇਹ
ਹੱਡ ਪੈਰ ਦੁਖਦੇ,
ਹਾਂ ਹਾਂ ਇਹ
ਸਿਰ ਦੁਖਦਾ ਤੇਰਾ,
ਮਾਥੂ ਮਾਥੂ ਦੁਖਦਾ ਹੈ, ਮਾਥੂ ਦੁਖਦਾ ਹੈ।
ਹਾਂ ਮਧੂ ਹੈ ਮਧੂ ਹੈ ਇਹ ਹਾਂ
ਉਂਗਲਾਂ ਦੁਖਦੀਆਂ
ਹਾਂ ਦੋ
ਦੋਨੇ?
ਚਪੇੜੇ ਖਾਣੀ ਹੈ?
ਓ ਆਹ ਦੁਖਦੇ ਆ।
ਆ ਆ ਹਾ ਹਾ
ਹਾਂ, ਦੁਖਦੀ ਹੈ।
ਹਾਂ ਜੂਜੀ ਜੂਜੀ ਆਵੇ
ਜੂਜੀ ਜੂਜੀ ਨਹੀਂ ਦਿਖਾਉਣੀ ਹੈ।
ਦੂਜੀ ਓਏ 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 ਆਹ ਪੈਰ ਦੁਖਦਾ
ਆਜਾ ਆਹ ਜੂਜੀ ਆਹ
ਹਾਂ, ਇਹ ਵੀ ਦੁਖਦਾ ਹੈ।
ਦੂਜਾ।
ਹੈ ਆ ਜਾਈਦਾ ਹੈ ਮਧੂ
ਆ ਦਵਾਈ ਲੈ ਲੈ ਪਾ, ਜਾ ਜਾ, ਤੇਰਾ ਭਲਾ ਹੋਵੇ, ਜਾ।
ਥੌਲਾ ਪਵਾਉਣਾ ਕਿ ਨਹੀਂ ਹੈ?
ਉਹ ਥੌਲਾ ਸਾਨੂੰ ਤੇਰੇ ਨਾਲ ਪਾਉਣਾ ਪੈ ਜੇ।
ਮੈਂ ਜਾਊਂ ਜਾ ਭਾਈ
ਪਾਈ ਥੌਲਾ ਮਾੜਾ ਜਿਹਾ, ਥੌਲਾ ਪਾਈ, ਥੌਲਾ ਪਾਈ,
ਓਏ ਨਾ, ਪਤੰਦਰਾ ਮੰਤਰ ਮਾਰਨ ਲੱਗ ਗਿਆ।
ਓ ਥੌਲਾ ਪਾਈ, ਥੌਲਾ ਪਾ ਦੇ।
ਬਾਬਾ ਇਹ ਓ
ਓਏ ਪਤੰਦਰੇ ਤਾਂ ਕੀ ਹੋ ਗਿਆ ਤੈਨੂੰ? ਨਰਮ ਫੜ ਲਓ ਪਤੰਦਰਾ, ਕੀ ਉਹ ਦੇਖੀ ਮਾਰਤੇ ਸੀ ਪਤੰਦਰਾ।
ਛੱਡ ਦੇ, ਛੱਡ ਦੇ।
ਓ ਹੋ ਹੋ ਹੋ, ਪੰਗਾ ਹੀ ਲੈ ਲਿਆ ਸੀ ਇਹਦੇ ਨਾਲ, ਵਿੱਚੇ ਦਵਾਈਆਂ ਰੋਲਤੀਆਂ ਪਤੰਦਰ ਨੇ।
ਨਹੀਂ ਭਾਈ ਬਾਬਾ
ਪਾਣੀ ਪੀ ਲੈ ਬਾਬਾ, ਪਾਣੀ।
ਓਹੋ, ਕਿਹੜਾ ਪਾਣੀ ਨੂੰ ਤਾਂ ਪਾਣੀ ਤਾਂ ਕੱਢ ਹੀ ਦਿੱਤਾ ਇਹਨੇ।
ਉਹ ਪਾਈ ਲੈ ਪਾਈ ਲੈ ਲੈ
ਇਹਨੂੰ ਬੰਨ ਕੇ ਰੱਖਿਆ ਕਰ।
ਆ ਦੇ ਆ ਦੇ ਲੋ ਮੈਂ ਬਾਬੂ
ਉਹ ਬਹਿ ਤਾਂ ਇਹਨਾਂ ਬਾਬਾ ਮਾਰਤਾ ਸੀਗਾ,
ਬਾਬਾ ਹੈ ਮਾਮਾ ਹੀ ਮਾ ਦੇ ਮਾਮਾ ਆਬਾ ਹੈ
ਖੜਿਆ ਤੇ ਅਸੀਂ ਬਾਬੇ ਨੂੰ ਮਾਰ ਦੇਗਾ।
ਅਮਰਸਤਿੰਦਰ ਗੁਸਤੀ ਇੰਗਰਬਾਸਤੁ ਸਤੁਸਤੀ ਅਮਰਬਲੋਸਤੀ ਆਮਰਗੁਸਤੀ ਇੰਦਰਬੋਸਤੇ ਕਿਲਕੁਲ ਗੁਸਤ ਫਾਸ਼ੂ ਬਰਸ਼ ਅਮੋਸਤੀ ਅਲਾ ਵੋਸਤੀ ਇੰਦਰਵਾਂਟੁਸਤੀ ਚਗਰੰਡੀ ਇੰਗਲਗੁਸਤਾ ਏ ਮਰਮਸਤੂਲੀ ਮਰਗੁਸਤੀ ਆਰਾ ਬੁਸਤੀ ਕਾਰਾ ਗੁਸਤੀ ਹਮ ਸ੍ਰੀ ਗੁਸਤਾ ਅਮਰਕਿਸਤੀ ਬਲਾ ਬਰਬੋਕਸ ਇੰਗਰਮਾਸਤੀ ਚੁਪ ਬਖਸ ਨੀਲ ਵਾਸਤਾ
ਓ ਆਗੇ ਬਹੁਤ ਬਹੁਤ ਜਬ ਜਾ ਬੋਲ ਜਾ ਜਾ ਬਾ
ਬਹਿ ਜਾ ਯਾਰ, ਬਹਿ ਜਾ। ਉਹ ਬਾਬੇ ਨੂੰ ਮਾਰਨਾ ਤਾਂ ਨਹੀਂ, ਬਹਿ ਜਾ ਇੱਥੇ।
ਅਰਬੋਸਤੀ ਚਿਕਰਮਾਸਤਿੰਗ ਦਰਵੋਸਤੋ ਇਬਰਾਂਦਿਸਤੀ।
ਕੋਈ ਨਹੀਂ ਬਾਬਾ, ਉਹ ਕੋਈ ਨਹੀਂ, ਉਹ ਕੋਈ ਨਹੀਂ,
ਰੁਕ ਜਾ ਇੱਕ ਮਿੰਟ, ਮੇਰਾ ਮੰਤਰ ਪੂਰਾ ਹੋ ਜਾਣ।
ਉਹ ਮੰਤਰ ਕੋਈ ਨਹੀਂ, ਕੋਈ ਨਹੀਂ।
ਅਮਾਸਤੁਰਿੰਗਾ ਸਿੰਗਿੰਗੁਸਤੂ ਚੰਗਰਵੰਤਿੰਗਾ ਟਸਤਿੰਦਰੋਸਤੀ ਹਰਾਸਤੁੰ ਬ੍ਰੇਸਤਾਲਾ ਰਬੁਸਤੀ ਅਮੋਕਸਤਿੰਗਾਰਾ ਵਰਿਕਿਸਤੂ ਕਲਮੰਤਰੂ ਵਿਸ਼ਿਸ਼ਟੂ ਗੌਤ੍ਰੇਸ਼ਟਿੰਗ ਅੰਦਰ
ਉਹ ਬਹਿ ਜਾ ਬਾਬਾ, ਉਹ ਬਹਿ ਜਾ। ਉਹ ਤੂੰ ਵੀ ਟਿਕ ਜਾ, ਉਹ ਦਵਾਈ ਲੈ ਲੈ। ਉਹ ਕੋਈ ਨਹੀਂ ਬਾਬਾ, ਬਹਿ ਜਾ, ਬਹਿ ਜਾ,
ਬਾਏ ਬਾਏ ਬਾਏ
ਜਾਨਵਰ ਹੈ ਤੇ
ਬਹਿ ਜਾ, ਬਹਿ ਜਾ।
ਓ ਬਾਏ ਦੇਨਾ
ਓਸਟਿੰਗੱਲਾਰਾ ਬੁਸਤੀ
ਉਹ ਬਾਬਾ ਗੁੱਸਾ ਹੀ ਕਰ ਗਿਆ। ਉਹ ਕਾਹਨੂੰ,
ਓ ਬਾਬਾ ਬਾਏ ਬਾਏ ਬਾਏ
ਅਮਰੌਸਤੀ ਬਲਾਂਗਸਤੇ ਅਮਾਰੇ ਸਤੂੰਦ੍ਰਿਸਤਿੰਗ ਅਮੋਂਗਰੰਗਸਤਾ
ਉਹ ਕੋਈ ਨਹੀਂ, ਮਾਫ ਕਰ ਦੇ ਯਾਰ, ਮਾਫ ਕਰ ਦੇ। ਉਹ ਬਾਬਾ ਮਾਫ ਕਰ ਦੇ, ਕੋਈ ਨਹੀਂ ਉਹਨੂੰ ਯਾਰ।
ਬਾਬਾ
ਜਗੰਤਰੇ ਲਾਮਾ ਤੂਤ੍ਰਿਸਤੀ
ਉਹ ਮਾਫੀ ਮੰਗ ਲੈ ਬਾਬੇ ਤੋਂ।
ਬਾਬਾ ਦੇ
ਅਲੌ ਇੰਗੰਗਾਸਤਾ ਇਲਾਸਤੂ ਪ੍ਰਿੰਟਾਸਤੂ
ਉਹ ਮਾਫੀ ਮੰਗ ਲੈ ਬਾਬੇ ਤੋਂ, ਖੁੰਡਾ ਦੇਖ ਲੈ, ਢੂਹਾ ਰਾੜ
ਬਾਬਾ ਬਾਬਾ ਬਾਬਾ
ਰੈਂਗਸਤੀ ਮਰਗੋਸਤੇ ਗ੍ਰਾਮਾਸਤੂ ਟ੍ਰੀਵਾਸਤੂ ਇੰਚਿੰਗੁੰਗਾਂਗਲਗਿੰਦਾ
ਦੂੰ ਮਾਰ ਕੇ।
ਨਾ ਬਾਬਾ ਬਾਬਾ ਫਿਰ
ਕਕੁਸਤੀ ਆਵਾਸਤੂ
ਮਾਫੀ ਦੇ ਦੇ।
ਬਾਬਾ ਦੇ
ਆਵਾਸਤੂ ਆਵਾਸਤੂ ਆਵਾਸਤੂ
ਫੜ ਲੱਤਾਂ, ਫੜ ਲੈ, ਲੱਤਾਂ ਫੜ ਲੱਤਾਂ, ਫੜ ਲੈ ਲੱਤਾਂ, ਫੜ ਲੈ ਦੀਆਂ
ਆਇਸ਼ਾ
ਆਉਮ ਸਟਿੰਡਵਾਸਤੰਬ ਓ ਓ ਤੇਰੀ ਓ ਪ੍ਰਕਾਂਸਤੂ।
ਲੱਤਾਂ। ਓਏ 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 ਓਏ, ਹੋਰ
ਬਾਬਾ ਦੇ
ਮਾਫੀ ਮੰਗਦਾ ਕਿ ਗਿੱਟੇ ਤੋੜਦਾ? ਕੀ ਹੋਇਆ ਹੈ? ਇਹਦੇ ਵਿੱਚ ਆਪਣਾ ਯਾਲ ਕੱਢ
ਆ ਬਾਬਾ ਜਲ ਚੱਕ ਲੈ ਤੇਰਾ, ਆ ਜਾ ਬਹਿ ਜਾ, ਸੀਸੀ ਚੱਕ ਲੈ।
ਆ ਚੀਚੀ ਦੇ ਆ ਜੁੜਾ
ਸੀਸੀ ਤੈਨੂੰ ਦੇਵਾਂਗੇ ਅਸੀਂ, ਕੀ ਕਰਨ ਦੇ ਆਵਾਜ਼ ਤੰਗਲ ਵਾਸਤੇ ਵਾਸਤੂ ਹਪ ਮੇਰੀ ਕਸਤੂੰ ਆਉ ਰਿੰਗਿੰਗਾ ਰੋਗਸਤੂ ਆਰਾ ਗੁਸਤੀ ਬਾਰਾ ਗੁਸਤੀ ਡਿੰਗਾਸਤੂ ਚੱਕ ਦਿਆਂਗੇ ਫਟੇ।
ਆ ਯਾ ਪਰ ਯਾ ਬਾਏ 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 ਬਾਏ
ਉਹ ਮਾਫੀ ਮੰਗਾ, ਖੁੰਡਾ ਸੱਟ ਮਾਰੂ ਤੇਰੇ ਹੁਣ।
ਤੂੰ ਨਾਥਾਂ ਨਾਲ ਪੰਗਾ ਲੈ ਲਈ, ਬੜੀ ਪੈੜੀ ਕਰਨੀ ਤੇਰੇ ਨਾਲ, ਤੇਰੀਆਂ ਹੱਡੀਆਂ ਚੂਸ ਲੈਣੀ,
ਬਾਬਾ ਬਾਬਾ ਬਾਏ
ਟੁੱਟ ਜੂ ਤੇਰੀਆਂ।
ਗੋਡੇ ਖਾ ਦਿਆਂਗੇ ਤੇਰੇ ਪੁੰਨ ਕੇ।
ਬਾਏ ਬਾਬਾ ਬਾਏ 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 ਬਾਏ
ਤੈਨੂੰ ਪਤਾ ਨਹੀਂ ਪੈੜੀ ਹੋਣੀ ਤੇਰੇ।
ਬਾਏ
ਬਹਿ ਜਾ,
ਮਾਫੀ ਮੰਗਦਾ ਹੈ
ਆ ਬਾਏ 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 ਗੁਰੇ ਬਾਏ
ਬਹਿ ਜਾ।
ਹੁਣ, ਗੁਗੜੇ ਮੁਗੜੇ ਕਹਿੰਦਾ, ਤੈਨੂੰ ਪਤਾ ਨਹੀਂ ਸੀ ਤੈਨੂੰ। ਸ਼ਬਦਾਂ ਦੇ ਵਿੱਚ ਦੇਖ, ਤੈਨੂੰ ਮੰਤਰਾਂ ਦੇ ਵਿੱਚ ਘੇਰਿਆ, ਫੇਰ ਸੈੱਟ ਹੋਇਆ ਹੈ।
A few moments later.
ਹੁਣ ਤਾਂ ਇਹ ਬਾਬਾ ਬਣ ਗਿਆ, ਕਿੱਥੋਂ ਸੱਦ ਲਿਆ ਤੈਨੂੰ?
ਬਾਏ ਗਾਹੇ ਆ ਜਾ ਆ ਬਾਈ ਆ ਬਾਈ
ਹਾਂ ਆ।
ਹਾਂਜੀ
ਆ ਬਾ ਇਹ ਕੀ ਹੈ ਬਾਈ ਤੂੰ?
ਹੈ ਕਿਵੇਂ?
ਹਾਂ। ਆਹਾ।
ਆਹ ਕੀ ਹੋ ਗਿਆ?
ਹਾਂ, ਬਾ ਕੀ ਹੈ? ਕੀ ਹੈ ਤੂੰ?
ਕੀ ਹੋ ਗਿਆ?
ਨਹੀਂ, ਆ ਬਾ ਕੀ ਹੈ?
ਇਹ ਤਾਂ ਉਂਗਲ ਹੈ ਭਗਤਾ,
ਹਾਂ ਬਾਈ, ਇਹ ਦਈਏ ਬਾਬਾ ਜੀ।
ਨਾੜਾ ਨਾ ਖਾ ਜੀ ਮੇਰੇ।
ਉਹ ਨਹੀਂ।
ਉਹ ਗਲਤੀ ਹੋ ਗਈ ਤੇਰੇ ਕੋਲੇ।
ਉਹ ਮੈਂ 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 ਦਈ ਮੈਂ
ਨਹੀਂ, ਮੈਂ ਗਲਤੀ
ਉਹ ਤੈਨੂੰ ਦਵਾਈ ਦਊਗਾ, ਦਵਾਈ ਦਊ।
ਦਈ ਮੈਂ
ਕਿਹੜੀ ਦਵਾਈ? ਮੈਨੂੰ ਲੱਗਦਾ ਮੇਰੇ ਇਹ ਲੌਂਦਰਾ ਖਾਊਗਾ।
ਓਏ ਮਾਦਾ ਕੋਈ ਮਾਚੀ।
ਉਹ ਨਹੀਂ ਮਾਰਦਾ, ਉਹ ਨਹੀਂ ਮਾਰਦਾ ਗੋਲੀ ਤੇਰੇ।
ਆਹ ਹਾਂ ਬਾਈ।
ਉਂਗਲ ਨਾ ਖਾ ਜੀ, ਮੂੰਹ ਬੰਦ ਕਰ ਪਹਿਲਾਂ, ਮੈਨੂੰ ਡਰ ਲੱਗਦਾ।
ਲੈ ਬਾਈ, ਲੈ ਲੈ।
ਹਾਂ, ਵਿੱਚੇ ਕੜਾ ਨਾ ਖਾ ਜੀ।
ਹਾਂ। ਨਹੀਂ ਨਹੀਂ, ਬਾਈ ਬਾਬਾ ਬਾਈ।
ਉਹ ਬੈਠੇ ਹੀ ਆ।
ਓਏ ਓਏ ਜੀ ਜੀ ਅਰੇ ਬਾਬਾ ਓਏ ਬਾਈ ਓ ਓ ਬਾਈ ਉਹ ਲੈ ਲੈ ਲੈ।
ਕਿੱਥੇ ਆ ਦਵਾਈ?
ਆਹੀ।
ਕੀ ਗਵਾਚ ਗਿਆ ਬਾਬਾ ਤੇਰਾ?
ਕੀ ਹੈ?
ਕਿਹੜੀ ਸੀਸੀ?
ਓਹੋ ਜਾਈਏ ਬਾਬਾ।
ਉਹ ਦਵਾਈ ਵਾਲੀ
ਐ ਹੈ ਨਹੀਂ ਤੋਲੇ ਹੈ ਨਹੀਂ।
ਝੋਲੇ ਚ ਦੇ।
ਆਗੇ ਬਾਈ ਕੀ ਹੈ?
ਉਹ ਚੰਗਾ ਲੈ।
ਓਏ ਆਗੇ ਜਾਈਏ ਲੈ
ਦਵਾਈ ਹੈ।
ਲੈ ਲੈ ਦਵਾਈ,
ਲੈ ਲੈ ਤੂੰ।
ਮੈਨੂੰ ਕਾਹਦੀ ਲੈ ਲਾਂ?
ਉਹ ਲੈ ਲੈ ਦਵਾਈ।
ਮੈਂ ਜਾਈਏ ਬਾਬਾ।
ਹਾਏ ਹਾਏ,
ਆਇਓ ਜਾਈਏ।
ਐ ਲਾ ਲਈ, ਹੱਥਾਂ ਤੇ ਲਾ ਲਈ ਯਾਰ।
ਚੰਗਾ ਭਲਾ ਮੈਂ ਤਾਂ ਚੰਗਾ ਹੀ ਲੈ ਲੈ,
ਜਾਈਏ। ਓ
ਖਹਿੜਾ ਛਡਾ ਦੇ।
ਉਹ ਖਹਿੜਾ ਛਡਾਉਣਾ ਤੇਰਾ ਪੰਗਾ ਲੈ ਲਿਆ ਕਿ ਹੁਣ ਨਾਲੇ ਮੈਨੂੰ ਬਹਾ ਲੈਣੇ ਇੱਥੇ।
ਆਹੋ, ਲੈ ਮੈਂ ਬਾਬਾ ਆ ਜਾ।
ਇਹ ਆ ਬਾਬਾ ਹੁਣ ਚੱਕ
ਹੁਣ ਚੰਗੇ ਭਲਿਆਂ ਨੂੰ ਪੁੜੀਆਂ ਦੇਈ ਜਾਂਦਾ।
ਲੈ ਜਾ ਮੱਜੀ ਦੀ ਲੈ ਆਹੋ ਲੈ।
ਲੈ ਲੈ ਦਵਾਈ, ਜਿਵੇਂ ਕਹਿੰਦਾ ਨਹੀਂ ਖੁੰਡਾ ਮਾਰੂ ਇਹ ਢੂਹੇ ਚ ਤੇਰੇ।
ਇਹੋ ਜਿਹੀ ਗੱਲ ਨਾ ਕਹੇ, ਇਹਨੂੰ ਹੱਡੀਆਂ ਤੜਾ ਦੇਂਗਾ।
ਹਾਂ ਭਾਈ।
ਦੱਸ ਬਾਈ,
ਹਾਂ,
ਇਹ ਤਾਂ ਭਰਿੰਗਰਾਜ ਬਣ ਕੇ ਬਹਿ ਗਿਆ।
ਮੈਂ ਬਾਬਾ ਹੈ ਇਹ
ਛੱਡ ਦੇ ਖਹਿੜਾ, ਮੈਂ ਤਾਂ ਬੰਦਾ
ਬੱਚੇ ਬੱਚੇ ਮੈਂ ਆਈ ਨਹੀਂ
ਛੱਡ ਦੇ ਯਾਰ ਇਹਨੂੰ, ਚੱਲ
ਖਾਊਗਾ ਮੈਨੂੰ ਲੱਗਦਾ, ਭੁੰਨ ਕੇ ਨਾ ਖਾਈ।
ਮੈਂ ਆਜੋ ਨਹੀਂ ਹੈ। ਮੈਂ ਮੈਂ ਹੀ ਆਜੋ ਮੈਂ ਉਹ ਮੈਂ ਮੈਂ ਉਹ ਹਾਂ
ਇਹ ਤਾਂ ਹੁਣ ਸੱਪ ਕੱਢੂ ਆੜੀ,
ਤੂੰ ਕੱਢੇਂਗਾ ਕੀ ਲਿਆਵੇਂਗਾ?
ਓਹੋ ਹਾਂ ਆਵੇ ਗੁੜਾ
ਤੇਰੀ ਤੋਂ ਬੜਾ ਡਰ ਲੱਗਦਾ ਮੈਨੂੰ।
ਝੋਲੇ ਚ ਆ ਸੱਪ।
ਹਾਂ ਇਹ ਮੈਂ ਕਿਆ ਬਾਬਾ
ਦਿਖਾ ਫਿਰ, ਇਹਦੇ ਵਿੱਚ ਭੂੰ ਆ।
ਕਿਆ
ਇਹ ਹੈ
ਹਾਂ
ਹਾਂ,
ਸੱਪ ਵੱਡਾ ਹੀ ਲੱਗਦਾ ਮੈਨੂੰ।
ਆ ਇਹ ਜੋ
ਉਹ ਤੇਰੀ ਭੈਣ ਮਰਵਾ ਤੇ ਸੀ।
ਆ ਜਾ ਗੁਰੀਏ ਆ ਗਈ ਬੜੀ।
ਆਹਾ, ਦੇਖ ਨਾਗ ਦੇਖ, ਦੂਜਾ ਦਮੂਹਾ ਕੱਢ ਰਿਹਾ।
ਹਾਂ
ਇਹ ਕਿੱਥੋਂ ਕਿਹੜੇ ਪਹਾੜਾਂ ਚੋਂ ਖੜਿਆ?
ਓਏ ਆ ਨਾ ਆ ਮਤੇ ਬੋਲ ਬਈ
ਉਹ ਜ਼ਹਿਰੀਲਾ ਹੈ,
ਉਹ ਹੱਥ ਨਾ ਲਾ ਇਹਦੇ,
ਆਓ ਹਾਂ
ਜ਼ਹਿਰੀਲਾ ਹੈ।
ਆ ਪਾਣੀ ਪੈ ਦੇ ਇਹਨੂੰ, ਪਾਣੀ ਪਾਣੀ ਪੈ ਦੇ ਇਹਨੂੰ ਸੱਪ ਨੂੰ।
ਬੜੀ ਬੜੀ ਯਾ ਬੜੀ ਬੜੀ ਬੜੀ।
ਦੂਜੂ ਮੰਤਰਾਂ ਨਾਲ ਪਿਆਉਂਦਾ।
ਇਹ ਤੇਰੇ ਨੂੰ ਵੀ ਜੋਗੀ ਤਕੜਾ ਹੁਣ ਦੇਖ ਲਾ
ਹਾਂ ਆ ਹੀ
ਦਿਖਾ ਸੱਪ ਦੂਜਾ ਦਿਖਾ, ਦੂਜਾ ਦਿਖਾ। ਇੱਕ ਕਹਿੰਦਾ ਹੋਰ ਸੀ।
ਹੋ ਰਹੀ ਹੈ ਓਰਾ ਬਾਬਾ
ਹੈਗਾ।
ਆਹੀ
ਆਏ ਹਾਏ ਹਾਏ,
ਇਹ ਬਈ ਇਹ
ਇਹ ਤੂੰ ਕੱਢਿਆ, ਸਾਨੂੰ ਕੀ ਪਤਾ ਕੀ ਹੈ।
ਓ ਜੈ ਹੋ ਅਬ ਅਬ ਉਹ ਗੱਖੀ ਨੇ ਹਾਂ ਇਹ ਆ ਜੁਦਾ ਉਹ ਅਬ
ਕੱਖੀ ਦੇ ਵਿੱਚੋਂ ਕੱਢਿਆ। ਬੱਲੇ ਬੱਲੇ,
ਮੈਂ ਤਾਂ ਜਾਨਾ ਬਾਈ।
ਇੱਕ ਪਾਣੀ ਵਾਲਾ।
ਬਾਬਾ ਮੈਂ ਚੱਲਿਆ,
ਹਾਂ ਪੜੀ ਜੁਦਾ
ਤੂੰ ਸਾਈਡ ਤੇ ਹੋ ਜਾ, ਇਹ ਜ਼ਹਿਰੀਲੇ ਸੱਪ ਆ ਇਹਦੇ ਕੋਲੇ ਸਾਰੇ।
ਸੱਪ ਭੈੜਾ
ਮੈਂ ਦੇਖਦਾ ਇਹਨੂੰ, ਤੂੰ ਕਰਕੇ ਠਾ ਇਹਨਾਂ ਨੂੰ।
ਦੇਖ ਲਾ।
ਓਏ
ਇਹ ਰੱਖਦਾ ਮੈਂ ਕੋਲੇ, ਜੇ ਕਈ ਵਾਰ ਮਾਰਨਾ ਪੈ ਜਾਂਦਾ ਜੇ ਉੱਪਰ ਦੀ ਟੱਪ।
ਓਏ ਮਾ ਦਾ ਨਾ ਆਏ ਹੈਂ
ਇੱਕ ਵਾਰੀ ਹੋਰ ਵਜਾ, ਹੋਰ ਵਜਾ।
ਬਾ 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 ਬਾ
ਆਹ ਨਿਕਲਿਆ ਨਿਕਲਿਆ, ਹਿਲਾ ਕੇ ਦੇਖ ਇਹਨੂੰ।
ਆਇਆ ਆਇਆ। ਓਏ ਜਬੇ ਬਾਬਾ ਸ਼ਬ ਓਏ ਆ ਵੇਗੋ ਆਇਆ ਬਈ ਆਇਆ ਆਇਆ।
ਆਹਾ, ਇਕੱਠੇ ਨਾ ਚੱਕੀ, ਡੰਗ ਦੇਣਗੇ।
ਓਏ ਆਈਏ ਜਵਾਈ ਆ ਬਈ ਆ ਬਾਬਾ ਲੈ ਬਈ ਆ ਕਾਜਾ ਆ ਜੁਜਾ ਉਹ ਕੱਖੀ ਨੇ ਤੂੰ ਉਹ ਅਪੜੀ ਨੇ ਉਹ ਬਈ ਬਾਬਾ ਆ ਕੀ ਹੈ?
ਆਹਾ ਆਹਾ, ਪੀਲਾ। ਅੱਛਾ, ਫੜ ਲਿਆ। ਚੇਲਾ ਪੱਕਾ ਬਣ ਗਿਆ ਤੂੰ ਨਾਥਾਂ ਦਾ।
ਹਾਂ ਬਈ ਆ ਬਾਬਾ ਯਾਰ ਜੋ ਕੱਖੀ ਨੇ ਉਹ ਬਾਬਾ ਜੋ ਐਸ਼ਮ
ਸੱਪ ਫੜ ਲੈ ਦੋ, ਇਹਦੇ ਵਿੱਚ ਦੇਖ ਜ਼ਹਿਰੀਲਾ ਨਾਗ ਇੱਕ ਹੋਰ ਹੋਣਾ।
ਹਾਂ ਹੋ ਰਹੀ ਹੈ।
ਬੋਲ ਕੇ ਕੱਢ ਮਾੜਾ ਭੂੰ ਕਰਕੇ ਵਜਾ, ਫੇਰ ਨਿਕਲਣਾ।
ਆ ਬਹੁਤ ਓ
ਭੂੰ ਵਜਾ। ਇੱਕ ਮਿੰਟ
ਅੱਛਾ ਅੱਛਾ
ਦੇਖ ਕੇ ਹੱਥ ਪਾਈ, ਕਰਦਾ ਕਿ ਨਹੀਂ? ਉਹ ਦੇਖੀ, ਆਹਾ, ਇੱਕ ਹੋਰ ਆ ਗਿਆ।
ਆ ਹੋਏ ਹਾਂ ਅਰੇ ਬਈ ਉਹ ਰਹੀ ਹੋਏ ਆ ਦੋ ਅਰੇ ਬਈ ਕੀ ਬਾਬਾ?
ਆ ਗਲਤ ਹੋ ਗਿਆ ਕੰਮ।
ਹਾਂ ਕੀ ਹੈ?
ਜੋੜਾ ਰੱਖ ਲੈ ਤੂੰ ਦੋ।
ਜੋੜਾ ਦੋ ਹੈ। ਕੱਖੀ ਜੋ ਉਹ ਹੈ ਉਹ ਇਹ ਇਹ
ਨਹਾਉਣੇ ਆ ਜਿੱਥੇ ਪਾਣੀ ਵਾਲਾ।
ਹਾਂ ਉਹ ਇਹ ਦੋ ਇੱਕ ਇਹ ਜਿਹੜਾ ਆ ਇਹ ਆ ਆ ਕਿਉਂ ਹੈ ਦੋ ਹੈ ਬਈ।
ਤੂੰ ਨਾਥਾਂ ਦਾ ਚੇਲਾ ਬਣ ਗਿਆ ਪੱਕਾ। ਗੱਲ ਸੁਣ ਮੇਰੀ, ਤੂੰ ਬਣ ਗਿਆ ਚੇਲਾ, ਤੇਰੇ ਮੁੰਦਰਾਂ ਪਾਵਾਂਗੇ।
ਹਾਂ ਹਾਂ ਜੇ ਬਾਦੇ ਬਾਦੇ ਅਕਲ ਤੂ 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 ਬਾ
ਪਾ ਦਈਏ? ਅੱਖਾਂ ਮੀਚ। ਕੋਈ ਨੀ, ਕੋਈ ਨੀ, ਅੱਖਾਂ ਮੀਚ, ਕੁਛ ਨਹੀਂ ਕਰਦੇ, ਤੂੰ ਟੈਨਸ਼ਨ ਨਾ ਲੈ। ਬਸ ਬਸ, ਕੋਈ ਗੱਲ ਨਹੀਂ। ਸ਼ਮੰਡਾਰ ਕੁਟੀ ਸਪਿਲੀ ਤੂੰ ਪੋਸਟ ਦਿਉਮਸ ਤਕਲਕਲ ਗੁੰਡਾ। ਪੱਕਾ ਚੇਲਾ ਬਣ ਗਿਆ ਨਾ, ਠੀਕ ਹੈ? ਤੂੰ ਨਾਲ ਚੱਲਿਆ ਕਰ ਹੁਣ।
ਮੈਂ ਯੂ ਮੈਂ ਦਈ
ਹਾਂ, ਦਵਾਈਆਂ ਦਿਆ ਕਰ, ਲੋਕਾਂ ਦੇ ਭਲੇ ਕਰਿਆ ਕਰ। ਇੱਕ ਤੈਨੂੰ ਖੂੰਡਾ ਦੇ ਦਿਆਂਗੇ, ਇੱਕ ਚੱਕਰ ਚੂੰਡਾ ਦੇ ਦਿਆਂਗੇ, ਵੱਡਾ ਸਾਰਾ ਭੁੰਡਾ ਦੇ ਦੇ, ਸਹੀ ਹੋ ਜਾਏਗਾ। ਚੱਲਿਆ ਕਰੇਗਾ ਨਾਲ, ਨਾਥਾਂ ਦੇ ਨਾਲ ਚੱਲਿਆ ਕਰੇਗਾ, ਪੱਕਾ ਬਣ ਗਿਆ ਚੇਲਾ। ਠੀਕ ਹੈ ਫਿਰ।
ਓਏ ਆ ਜਾ ਗਾਗੋ, ਪਾਣੀ ਪਿਆਉਣਾ ਯਾਰ ਮੱਝਾਂ ਨੂੰ, ਜਾ ਕੇ ਆ ਜਾ।
ਮੈਂ ਆਇਆ ਮੈਂ ਮੈਂ ਭਾਈ
ਜਾਂਦਾ ਨਹੀਂ? ਕਿਉਂ?
ਇਸ ਸੱਪ
ਮੈਂ ਆਇਆ ਮੈਂ
ਸੱਪ ਫੜਿਆ ਕਰੇਗਾ?
ਫੜਨਾ ਤੈਨੂੰ, ਚੱਕ
ਆਹੋ।
ਉਹ ਤੂੰ ਸੱਪ ਕਿੱਥੋਂ ਫੜਿਆ ਕਰੇਗਾ?
ਖੜਾ ਹੋ।
ਓਏ ਆ ਜਾ ਬਾਬਾ ਇਹ ਹੈ
ਇਹਦਾ ਸੱਪ ਫੜਨ ਲੱਗ ਗਿਆ, ਨਾਗ ਫੜਨੇ ਆ ਵੱਡੇ। ਉਹ ਤੇ ਸੰਤਰਾ ਮਾਰ,
ਉਹ ਬਾਬਾ ਤਾਂ ਹੈਗਾ, ਹੁਣ ਤੂੰ ਮੇਰੇ ਨਾਲ ਜਾਂਦਾ ਨਹੀਂ?
ਨਹੀਂ ਭਾਈ ਦੋ ਦੋ ਹੋ ਗਏ।
ਬਾਬਾ ਬਣ ਗਿਆ।
ਇਹ ਨਹੀਂ ਜਾਂਦਾ।
ਓ ਹੋ ਹੋ, ਉਹ ਬਾਬਾ, ਤੂੰ ਕਿੱਥੋਂ ਪੱਟ ਲਿਆ ਇਹ ਬੰਦਾ?
ਉਹ ਇਹ ਨਾ, ਇਹ ਦਵਾਈਆਂ ਦੇਣ ਲੱਗੂਗਾ ਹੁਣ।
ਆਹੋ ਜਾਈਏ ਬਾਬਾ।
ਉਹ ਘਰੇ ਚੱਲ, ਘਰੇ
ਆ ਜਾ ਵੈਦ ਬਣਾ,
ਹੈ
ਘਰੇ।
ਕਹਾੜੀ
ਅਰੇ ਜਾਊ ਮਾਮਾ।
ਕਦੋਂ ਜਾਏਗਾ?
ਦਾਸ ਵੈਦ।
ਹੈ
ਨਹੀਂ ਜਾਣਾ ਇਹਨੇ,
ਕਦੋਂ ਚੱਲੇਗਾ ਘਰੇ?
ਓਏ ਮੈਂ ਉਹ ਮੈਂ
ਉਹ ਬਾਬਾ, ਤੇਰੇ ਖੂੰਟਾ ਮਨੂ ਮੈਂ ਤੇਰੇ।
ਇਹ ਨਹੀਂ, ਇਹਨੂੰ ਸਮਝਾ ਦੇ।
ਆ ਜਾ ਬਾਬਾ।
ਨਾਥ ਬਣ ਗਿਆ, ਕੀ ਲਿਆ ਗਿਆ ਇਹ
ਮੈਂ ਕਿਉਂ ਹਟ ਜਾ? ਘਰੇ ਨਹੀਂ ਜਾਣਾ ਤੂੰ ਹੁਣ?
ਕਰੇ ਆਉ
ਕਰੇ
ਕਦੋਂ ਜਾਏਗਾ?
ਮਾਮਾ, ਆ ਜਾ। ਮੈਂ ਜਾਊ।
ਇਹ ਨਹੀਂ ਜਾਂਦਾ ਹੁਣ।
ਆ ਜਾ ਮੈਂ ਜਾਊ।
ਕੰਮ ਕਰ ਤੂੰ ਆਪਣਾ।
ਓ ਬਾਬਾ ਆਏ ਬਾਬਾ।
ਯਾ ਚੱਲ ਪਿਆ
ਬਾਬੇ ਯਾਰ ਤੂੰ, ਚਲੋ ਛੜਾ ਇਹਨੂੰ, ਛੜਾ।
ਕੀ ਹੋਇਆ?
ਓਏ ਓਏ ਓਏ, ਆ ਜਾ, ਘਰੇ ਚੱਲੀਏ।
ਆ ਖੁੰਡਾ ਲੈ ਲੈ, ਖੁੰਡਾ ਖੁੰਡਾ ਲੈ ਲੈ, ਇਹ ਲੋਟ ਨਹੀਂ ਆਉਂਦਾ ਇਹਦੇ ਵੱਲ।
ਓਏ
ਫੜ ਫੜ ਖੁੰਡਾ ਲੈ,
ਹਾਂ
ਓਏ ਓਏ ਓ
ਮਾਰੀ ਚਾਰ ਮਾਰ ਇਹਦੇ। ਉਹ ਓਏ, ਇਹ ਨਹੀਂ ਜਾਣਾ, ਇਹਨੇ ਮਾਰੂ ਤੇ
ਓ ਚੰਗਾ, ਬਾਬੇ ਨਾਲ ਵਗ ਜਾ, ਜਾ ਵਗ ਜਾ ਬਾਬੇ ਨਾਲ।
ਯਾ ਬਾਬਾ।
ਜਾਣਾ, ਤੇਰੇ ਮਾਰਨਾ ਇਹਨੇ, ਕੀਲਿਆ ਗਿਆ ਇਹ। ਤੂੰ ਚੱਲ, ਇਹ ਬਲੱਡ ਵੱਧ ਗਿਆ ਈ, ਤੂੰ ਚੱਲ, ਤੈਨੂੰ ਕਹਿਤਾ ਹੀ ਨਾ।
ਤੂੰ ਬੰਦਾ ਪੱਟ ਲਿਆ ਇੱਥੇ।
ਆਹੋ ਓਏ
ਕਈ ਮਗਰ ਪਏ ਇਹਦੇ ਥੋੜਾ ਜਿਹਾ, ਐ ਨਹੀਂ ਲੋਟ ਆਉਣਾ ਇਹ।
ਉਹ ਠੀਕ ਆ, ਉਹ ਜਾ ਜਾ ਵਗ ਜਾ।
ਚੱਲ ਚੱਕ ਆਪਣੀ ਬਗਲੀ ਚੱਕ ਲੈ,
ਆ ਬਾਬਾ।
ਚੇਲਾ ਬਣ ਗਿਆ ਪੱਕਾ ਇਹ। ਚੱਲ ਲੱਗ ਅੱਗੇ, ਇਹ ਚੇਲਾ ਬਣ ਗਿਆ ਪੱਕਾ ਚੜਦਾਸ ਦਾ।
ਇਹ ਬਾਬਾ ਇਹ
ਆ ਜਾ ਚੱਲ। ਅੱਖਾਂ ਠੰਡੀਆਂ ਕਰਨ ਵਾਸਤੇ, ਸਿਰ ਦੁਖਦਾ ਹੋਵੇ, ਜੋੜਾਂ ਦਾ ਦਰਦ ਹੋਵੇ, ਸ਼ੂਗਰ ਹੋਵੇ, ਸਭ ਕਾਸੇ ਦੀ ਦਵਾਈ ਦਿੰਦੇ ਆ ਬਾਬੇ।
ਆਪਾ ਕਾ ਜਦੋਂ ਹੈ ਬਾਈ, ਹੈ ਬਾਈ, ਹੈ ਹੈ ਬਾਈ। ਅయ్యਾ ਅయ్యਾ
ਐਂ ਚੱਲਣਾ ਆਪਾਂ ਸਿੱਧਾ ਪਿੰਡ ਨੂੰ, ਦਵਾਈਆਂ ਦੇਣੀਆਂ, ਠੀਕ ਹੈ ਕਿ ਨਹੀਂ?
ਆਏ ਬਾਈ।
ਗੱਲ ਸੁਣ ਲੈ।